ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਸ਼ੁਕਰ ਆ ਜਿਨ੍ਹਾਂ ਨੇ ਬਦੌਲਤ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ। ਉਸ ਤੋਂ ਬਾਅਦ ਪਾਰਟੀ ਹਾਈ ਕਮਾਨ ਸਰਦਾਰ ਅਮਰਿੰਦਰ ਰਾਜਾ ਵੜਿੰਗ ਜੀ ਤੇ ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ ਜੀ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸਾਡੇ ਹਲਕੇ ਦੇ ਸਾਬਕਾ ਐਮਐਲਏ ਸਰਦਾਰ ਹਰਮਿੰਦਰ ਸਿੰਘ ਜੀ ਗਿੱਲ ਤੇ ਜ਼ਿਲ੍ਹਾ ਪ੍ਰਧਾਨ ਇਸ ਟਾਈਮ, ਜਿਨ੍ਹਾਂ ਨੇ ਮੇਰੇ ਤੇ ਇਹ ਮੈਨੂੰ ਮਾਣ ਬਖਸ਼ਿਆ ਤੇ ਮੇਰੇ ਤੇ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੀ।
ਜਿਸ ਤਰ੍ਹਾਂ ਇਲੈਕਸ਼ਨ ਆ ਰਹੀ 2024 ਪਿੰਡਾਂ ਦੀ ਪੰਚਾਇਤਾਂ ਦੀ ਜਾਂ ਹੁਣ ਇਲੈਕਸ਼ਨ ਬਾਰੇ ਕਿਸ ਤਰ੍ਹਾਂ ਪ੍ਰਚਾਰ ਕਰੋਗੇ ਪਿੰਡ ਪਿੰਡ ਜਾ ਕੇ?
ਵੇਖੋ ਜੀ, ਅੱਗੇ ਜ਼ਿਲ੍ਹਾ ਪ੍ਰਧਾਨ ਬਣਨ ਤੋਂ ਬਾਅਦ ਮੇਰੀ ਇਹੀ ਕੋਸ਼ਿਸ਼, ਪਹਿਲਾਂ ਵੀ ਕਿਹਾ ਹੈ ਕਿ ਔਰਤਾਂ ਨੂੰ ਸਾਰੇ ਜ਼ਿਲ੍ਹੇ ਵਿੱਚ, ਸਾਰਿਆਂ ਹਲਕਿਆਂ ਵਿੱਚ ਆਪਣੇ ਵੀਰਾਂ ਦੀ, ਜੋ ਵੀ ਹਲਕਾ ਪ੍ਰਧਾਨ ਨੇ ਜਾਂ ਸਾਬਕਾ ਐਮਐਲਏ ਨੇ, ਉਹਨਾਂ ਦੇ ਨਾਲ ਮਿਲ ਕੇ ਵੀਰਾਂ ਨਾਲ ਸਾਰੇ ਜਥੇਬੰਦਕ ਢਾਂਚਾ ਜਿਹੜਾ ਹੈ ਉਹ ਤਿਆਰ ਕਰਕੇ ਔਰਤਾਂ ਦਾ ਬਲਾਕ ਪ੍ਰਧਾਨ, ਗ੍ਰਾਮ ਪ੍ਰਧਾਨ, ਜਿਸ ਤਰ੍ਹਾਂ ਦੀ ਵੀ ਜੋ ਵੀ ਸਾਰੇ ਢਾਂਚਾ ਤਿਆਰ ਕਰਕੇ ਤੇ ਔਰਤਾਂ ਨੂੰ ਲਾਮਬੰਦ ਕੀਤਾ ਜਾਏਗਾ ਕਿ ਜਿਸ ਤਰ੍ਹਾਂ ਪਿਛਲੀ ਪਾਰਟੀ ਨੇ ਕੀਤਾ ਜੀ, ਆਹ ਦੇ ਦਾਂਗੇ, ਉਹ ਦੇ ਦਾਂਗੇ। ਇਹ ਔਰਤਾਂ ਨੂੰ ਮੇਰੀ ਇਹੀ ਕੋਸ਼ਿਸ਼ ਹੋਏਗੀ ਘਰ ਘਰ ਜਾ ਕੇ ਸਮਝਾਉਣਾ ਕਿ ਅਸੀਂ ਜਿਹੜੇ ਪੰਜਾਬੀ ਆ, ਅਸੀਂ ਮਿਹਨਤ ਕਰਕੇ ਖਾਣ ਕਮਾਉਣ ਵਾਲੀ ਕੌਮ ਆ। ਅਸੀਂ ਕੋਈ ਭਿਖਾਰੀ ਨਹੀਂ ਹੈਗੇ ਵੀ 1000 ਰੁਪਏ ਦੀ ਸਾਨੂੰ ਕੋਈ ਹੈਗਾ ਆ। ਅਸੀਂ ਕਈ ਔਰਤਾਂ ਨੂੰ ਇਹੋ ਸਮਝਾਉਣਾ, ਕੋਈ ਹਜ਼ਾਰ ਹਜ਼ੂਰ ਰੁਪਈਆ ਨਹੀਂ ਲੈਣਾ। ਸਾਡੇ ਬੱਚਿਆਂ ਨੂੰ ਨਸ਼ੇ ਤੋਂ ਮੁਕਤੀ ਚਾਹੀਦੀ ਹੈ, ਭ੍ਰਸ਼ਟਾਚਾਰ ਤੋਂ ਪੰਜਾਬ ਨੂੰ ਮੁਕਤੀ ਚਾਹੀਦੀ ਹੈ।
ਕਾਂਗਰਸ ਦੀ ਪ੍ਰਧਾਨ ਬੀਬੀ ਸੀਮਾ ਰਾਣੀ ਸ਼ਰਮਾ ਬਣੇ ਨੇ, ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਬਣੇ ਨੇ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਔਰ ਵਧਾਈ ਦਿੱਤੀ ਹੈ, ਲੈਟਰ ਜਾਰੀ ਕਰ ਦਿੱਤੀ ਗਈ ਹੈ ਔਰ ਅਸੀਂ ਬਕਾਇਦਾ ਤੌਰ ਤੇ ਹੁਣ ਮਹਿਲਾ ਜਥੇਬੰਦੀ ਨੂੰ ਤਗੜਿਆਂ ਕਰਨ ਵਾਸਤੇ ਪੂਰਾ ਕੰਮ ਕਰਾਂਗੇ। ਬਕਾਇਦਾ ਇਹਦੇ ਬਲਾਕ ਪ੍ਰਧਾਨ ਵੀ ਬਣਨਗੇ, ਬਾਕੀ ਵੀ ਸਾਰੇ।